ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Amanchahalpunjabicooking ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ ਹਰੀ ਮਿਰਚ ਦਾ ਅਚਾਰ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਦੀਆਂ ਡੰਡੀਆਂ ਨੂੰ ਕੱਟ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਾਂਗੇ। ਸੁਕਾਉਣ ਤੋਂ ਬਾਅਦ ਆਪਾਂ ਸਾਰੀਆਂ ਮਿਰਚਾਂ ਦੇ ਕੱਟ ਲਗਾ ਦਾਂਗੇ। ਇਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਇੱਕ ਵੱਡੇ ਬਰਤਨ 'ਚ ਪਾ ਲਿਆ ਤਾਂ ਜੋ ਮਸਾਲੇ ਰਲਾਉਣੇ ਆਸਾਨ ਹੋ ਜਾਣ। ਹੁਣ ਆਪਾਂ ਇੱਕ ਪੈਨ ਦੇ ਵਿੱਚ ਲਵਾਂਗੇ ਜੀਰਾ, ਸੌਂਫ ਤੇ ਮੇਥੀ ਦਾਣਾ। ਇਹਨਾਂ ਨੂੰ ਆਪਾਂ ਲੋ ਫਲੇਮ ਤੇ ਡਰਾਈ ਰੋਸਟ ਕਰਾਂਗੇ। ਡਰਾਈ ਰੋਸਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਮਿਕਸੀ ਜਾਰ 'ਚ ਪਾ ਕੇ ਦਰਦਰਾ ਜਿਹਾ ਪੀਸ ਲਾਂਗੇ। ਘਰ ਦੇ ਮਸਾਲਿਆਂ ਨਾਲ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਆ ਅਚਾਰ 'ਚੋਂ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਕੱਟ ਲਗਾ ਕੇ ਮਿਰਚਾਂ ਰੱਖੀਆਂ ਹੋਈਆਂ ਉਹਦੇ ਉੱਪਰ ਇਹ ਮਸਾਲਾ ਪਾ ਦਾਂਗੇ। ਇਹ ਮਸਾਲਾ ਪਾਉਣ ਤੋਂ ਬਾਅਦ ਆਪਾਂ ਕਲੌਂਜੀ ਵੀ ਪਾ ਦਾਂਗੇ ਅਚਾਰ ਦੇ ਵਿੱਚ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਲਾਲ ਮਿਰਚ ਪਾਊਡਰ ਤੇ ਹਲਦੀ। ਕਸੂਰੀ ਲਾਲ ਮਿਰਚ ਨਾਲ ਆਪਣੇ ਹਰੀਆਂ ਮਿਰਚਾਂ ਦੇ ਅਚਾਰ ਦਾ ਕਲਰ ਬਹੁਤ ਸੋਹਣਾ ਆਉਂਦਾ ਤੇ ਟੇਸਟ ਵੀ। ਇਸ ਤੋਂ ਬਾਅਦ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਹਰੀਆਂ ਮਿਰਚਾਂ ਦੇ ਵਿੱਚ ਰਲਾ ਦਾਂਗੇ ਤਾਂ ਜੋ ਚੰਗੀ ਤਰ੍ਹਾਂ ਰਚ ਜਾਣ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਵਿਨੇਗਰ, ਜਿਹਨੂੰ ਕਿ ਸਿਰਕਾ ਕਹਿੰਦੇ ਨੇ। ਇਹਦੇ ਨਾਲ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਹੁਣ ਆਪਾਂ ਇੱਕ ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਹੋਣਾ ਰੱਖਤਾ। ਜਦੋਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਠੰਡਾ ਹੋ ਗਿਆ, ਇਸ ਤੋਂ ਬਾਅਦ ਆਪਾਂ ਸਰ੍ਹੋਂ ਦੇ ਤੇਲ ਨੂੰ ਵੀ ਹਰੀਆਂ ਮਿਰਚਾਂ ਦੇ ਅਚਾਰ 'ਚ ਪਾ ਦਾਂਗੇ। ਲਓ ਜੀ, ਤਿਆਰ ਆ ਆਪਣਾ ਮਿੰਟਾਂ 'ਚ ਹੀ ਹਰੀ ਮਿਰਚ ਦਾ ਅਚਾਰ, ਉਹ ਵੀ ਆਸਾਨੀ ਨਾਲ ਤੁਸੀਂ ਘਰੇ ਬਣਾ ਸਕਦੇ ਹੋ, ਕਿਉਂਕਿ ਬਾਜ਼ਾਰ ਵਿੱਚ ਜਿਹੜੇ ਅਚਾਰ ਹੁੰਦੇ ਆ ਉਹਨਾਂ 'ਚ ਬਹੁਤ ਜ਼ਿਆਦਾ ਮਸਾਲੇ ਪਾਏ ਹੁੰਦੇ ਆ ਤੇ ਤੇਲ ਵੀ। ਤੇ ਤੁਸੀਂ ਆਸਾਨੀ ਨਾਲ ਹੀ ਹਰੀਆਂ ਮਿਰਚਾਂ ਦਾ ਅਚਾਰ ਘਰੇ ਬਣਾ ਕੇ ਖਾ ਸਕਦੇ ਹੋ। ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਵੀਡੀਓਜ਼ ਦੇਖਣ ਲਈ। ਧੰਨਵਾਦ।